ਭਾਈ ਵਾ ਕਰ ਦੋ ਭਾਈ ਸਾਹਿਬ ਆ ਅਸੀਂ ਦੁਬਾਰਾ ਭਰ ਕੇ ਵਖਾ ਰਹੇ ਹਾਂ ਕਿਉਂਕਿ ਆ ਗੈਸੇਸ ਨੇ ਸਾ ਉਹ ਵਖਾਓ ਜੇ ਮਾੜਾ ਬਲਬਲੇ ਵਖਾਈਏ ਬਲਬਲੇ ਉਹ ਵਖਾਓ ਜੇ ਜ਼ੂਮ ਕਰਕੇ ਉਹ ਪਰੇ ਵੀ ਉਹ ਦੇਖੋ ਜੀ ਸਾਈਡ ਤੇ ਆਹ ਸਾ ਉਹ ਕੈਮੀਕਲ ਚਾਰਛ ਫੇਰੇ ਤੇ ਹੁਣ ਮਾੜਾ ਜੇ ਇੱਧਰ ਆ ਜਿਓ ਜੇ ਭਾਈ ਅਸੀਂ ਭਰ ਗਏ ਆ ਵੇਖ ਲੋ ਪੂਰੀ ਪਰ ਲੋ ਕੋਈ ਕੋਣੀ ਨਜ਼ਰ ਆ ਰਿਹਾ ਹੈ ਪਸਰਾ ਹੀ ਨਹੀਂ ਕੋਈ ਆ ਵੇਖ ਲਿਓ ਜੇ ਜ਼ਰਾ ਹਾਂਜੀ ਇਹ ਆ ਉਹ ਸਾਫ ਪਾਣੀ ਜਿਹੜਾ ਸੀਚੇਵਾਲ ਜੀ ਕਹ ਰਹੇ ਕੁਰਸੀ ਤੇ ਬਹਿ ਕੇ ਹੁਣ ਵਧੀਆ ਹੋ ਗਿਆ ਇੱਕ ਕੋਕਾ ਕੋਲਾ ਫਰੀ ਹੈ ਜੀ ਅੱਜ ਤਰੀਕ 29 ਮਾਰਚ ਦਿਨ ਜੁਮਾ 2025 ਦੀ ਵੀਡੀਓ ਆ ਭਾਈ ਆ ਦਿਖਾਈ ਇਧਰੋਂ ਫੁੱਡਾ ਦਰਿਆ ਫੁੱਡਾ ਨਾਲਾ ਬਣ ਗਿਆ ਆ ਜੀ ਜ਼ਹਿਰ ਤੇ ਆ ਆ ਗਿਆ ਸਤਲੁਜ ਆ ਕੇ ਪੈ ਗਿਆ ਸੀਚਾਲ ਸਾਹਿਬ ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ ਸੰਤ ਸਾਹਿਬ ਆਹ ਡਰਾਮਾ ਨਾ ਕਰੋ ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ ਇਹ ਤਾਂ 7 ਕਿਲੋਮੀਟਰ ਦੂਰ ਆ ਪਿੰਡ ਭੂਖੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਢਾਹ ਕੇ ਬਹਿ ਗਏ ਆ ਇੱਥੇ ਆਓ ਢਾਹੋ ਕੁਰਸੀ ਤੇ ਪੀਓ ਪਾਣੀ ਧੋ ਮੂੰਹ ਆਖੇ ਆ ਵੇਖਿਓ ਜੇ ਮਾੜਾ ਜ ਆ ਮੇਰੇ ਕੁਰਤੇ ਨੂੰ ਲੱਗਿਆ ਓ ਭਾਈ ਇੱਧਰ ਵੇਖ ਆ ਕੁਰਤੇ ਨੂੰ ਲੱਗਿਆ ਆ ਵੇਖ ਲੋ ਜਰਾ ਕੀ ਹਾਲ ਹੈ ਤੇਰੇ ਦਾਗ ਪਾ ਅੰਦਰ ਸਾਡੇ ਕੀ ਕਰਦਾ ਹੋਏ ਪਾਣੀ ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤਾਂ ਕੀ ਕਰਦਾ ਹੋਊਗਾ ਲੋਕਾਂ ਨੇ ਬੜੀ ਤਖਰੀਬ ਮੰਨੀ ਕਿ ਸਿਚਾਲ ਨੇ ਖੂਬ ਬਣਾਤੇ ਜੀ ਪਾਣੀ ਟ੍ਰੀਟ ਕਰਤਾ ਸਾਫ ਕਰਤਾ ਜੀ ਦਰਿਆ ਸਾਫ ਕਰਤਾ ਜੀ ਕਿੱਛੇ ਕੀ ਕਾਲੇ ਮੋਰਚੇ ਦੀ ਟੀਮ ਕਿੱਛੇ ਗੇਮ ਤੋਂ ਲੱਖੇ ਵਰਗੇ ਆ ਅਸੀਂ ਖੜੇ ਆ ਆਹ ਦੇਖੋ ਨਜ਼ਾਰਾ ਤੁਸੀਂ ਦੁਬਾਰਾ ਫੇਰ ਇੱਕ ਹੋਰ ਲੱਖੇ ਕਿਵੇਂ ਕੈਂਸਾ ਕੈਮੀਕਲ ਉਬਲ ਰਿਹਾ ਵਿੱਚੋਂ ਲੱਖੇ ਆਪਾਂ ਇਹਦਾ ਨਾਮ ਹੁਣ ਲੈਣਾ ਛੱਡੀਏ ਅਸੀਂ ਨਾ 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 ਭਾਈ ਆਪਾਂ ਤਾਂ ਲੈਨੇ ਆ ਵੀ ਇਹ ਲੋਕਾਂ ਨੂੰ ਗਮਰਾਹ ਕਰਕੇ ਉਹਨਾਂ ਇਲੈਕਟ੍ਰੋਪਲੇਟ ਜਿਹੜੀਆਂ ਇੰਡਸਟਰੀਆਂ ਨੇ ਡਾਇਗ ਇੰਡਸਟਰੀਆਂ ਨੇ ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਲੜ ਕੇ ਡਰਾਮੇ ਕਰ ਰਿਹਾ ਤਾਂ ਆਪਾਂ ਕਹਿੰਦੇ ਪਵੇ ਸਰਕਾਰੀ ਹੈ ਇਹ ਕਹਿੰਦੇ ਪਦਮਸ਼ਰੀ ਮਿਲਿਆ ਪਦਮਸ਼ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ ਪਦਮਸ਼ਰੀ ਮਿਲਦਾ ਜਿਹੜੇ ਸਰਕਾਰਾਂ ਲਈ ਕੰਮ ਕਰਦੇ ਆ ਲੋਕਾਂ ਲਈ ਕਰਨ ਵਾਲੇ ਆਪਣੀ ਕੌਮ ਲਈ ਧਰਤੀ ਹਵਾਵਾਂ ਪਾਣੀਆਂ ਲਈ ਕੰਮ ਕਰਨਾਂ ਨੂੰ ਪਦਮਸ਼ਰੀ ਅਵਾਰਡ ਰਿਵਾਰਡ ਨਹੀਂ ਮਿਲਦੇ ਜੇਲ੍ਹਾਂ ਮਿਲਦੀਆਂ ਕਾਲ ਕੋਠੜੀਆਂ ਮਿਲਦੀਆਂ ਫਾਂਸੀਆਂ ਮਿਲਦੀਆਂ ਗੋਲੀਆਂ ਮਿਲਦੀਆਂ ਟੈਗ ਲਾਏ ਨੇ ਮੱਥੇ ਇਹਨਾਂ ਦੇ ਤੁਸੀਂ ਐਸੇ ਪਿੰਡ ਦੇ ਹੋ ਤੁਸੀਂ ਬਲੀਪੁਰ ਦੇ ਆ ਪਾਣੀ ਕਿਤੇ ਸਾਫ਼ ਹੋਇਆ ਬਖਾ ਦਿਓ ਇਹਨਾਂ ਨੂੰ ਪਾਣੀ ਕਿਤੇ ਸਾਫ਼ ਹੋਇਆ ਤੁਹਾਡੇ ਇਹ ਨਹੀਂ ਹੈਈ ਹੈ ਕਿੰਨੇ ਕ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ ਅੱਜ ਪਿੰਡ 'ਚ ਹੋਣਗੇ ਹੀ 8-10 ਬੰਦੇ ਤਾਂ ਕਾਲੇ ਪੀਲੇ ਆ ਅੱਛਾ ਇੱਕ ਦੱਸਿਓ ਜੇ ਤੁਹਾਡੇ ਸੀਚੇ ਵਾਲਾਂ ਦਾ ਅਸੀਂ ਸਾਫ਼ ਕਰਤਾ ਪਾਣੀ ਨਹੀਂ ਇੱਥੇ ਰੱਖ ਹੋਇਆ ਹੈ ਚੀਚਾ ਸਾਹ ਦਾ ਪਿੱਛੇ ਪਿੱਛੇ ਪਤਾ ਨਹੀਂ ਕਿਹੜੇ ਥਾਂ ਜਾ ਕੇ ਅਸੀਂ ਚੈਲੰਜ ਕਰਦੇ ਹਾਂ ਅਸੀਂ ਚਲ ਸਾਹ ਤੁਸੀਂ ਕਿਹਾ ਸੀ ਨਾ ਕਿ ਅਸੀਂ ਬਈ ਦਾ ਚੈਲੰਜ ਲਿਆ ਸਾਫ ਕਰਤੀ ਬੁੱਢੇ ਦਰਿਆ ਦਾ ਚੈਲੰਜ ਲਿਆ ਸਾ ਅਸੀਂ ਚੈਲੰਜ ਕਰਦੇ ਹਾਂ ਆਓ ਬੁੱਢਾ ਦਰਿਆ ਆਹ ਹੈ ਇੱਥੇ ਇੱਕ ਵੀਡੀਓ ਆ ਕੇ ਪਾਓ ਇੱਥੇ ਬੈਠੋ ਕੁਰਸੀ ਢਾ ਕੇ ਡਰਾਮਾ ਨਾ ਕਰੋ ਬਲੀਪੁਰ ਪਿੰਡ ਜਿੱਥੋਂ ਆਹ ਪਤਾ ਨਹੀਂ 12 ਕਰੋੜ ਲੀਟਰ ਪਾਣੀ ਜਿਸ ਕਿਰਦੀ ਕੱਲਾ ਢਾਈ 12 ਕਰੋੜ ਲੀਟਰ ਪਾਣੀ ਜ਼ਹਿਰ ਹੈ ਕੈਮੀਕਲ ਵਾਲਾ ਇਹ ਰਕਲੀਆਂ ਡਾਇਗ ਇੰਡਸਟਰੀਆਂ ਦਾ ਪੂਰਾ ਪ੍ਰੋਜੈਕਟ ਹੈ ਨਾ 50 ਕਰੋੜ ਲੀਟਰ ਹੋਊਗਾ ਨਾ 50 ਕਰੋੜ ਲੀਟਰ ਪਾਣੀ ਹਰ ਰੋਜ਼ ਬੁੱਢੇ ਨਾਲੇ ਰਾਂਹੀਂ ਸਤਲੋਚ ਪੈਂਦਾ ਧੋਖਾ ਨਾ ਦੇ ਆ ਲੋਕਾਂ ਨੂੰ ਤੁਸੀਂ ਗੱਲ ਕਰਦਾ ਗੁਰੂਆਂ ਦੀ ਗਰਵਾਣੀ ਦੀ ਉਹ ਗਰਵਾਣੀ ਦਾ ਕਹਿੰਦੇ ਪਵਨ ਗੁਰੂ ਪਾਣੀ ਪਤਾ ਤੁਸੀਂ ਵੀ ਕਹਿੰਦੇ ਪਾਣੀ ਬਚਾਉਣ ਤੁਰੇ ਆ ਹਵਾ ਬਚਾਉਣ ਤੁਰੇ ਆ ਧਰਤੀ ਬਚਾਉਣ ਤੁਰੇ ਆ ਪਰ ਕੁਰਸੀ ਮਿਲਦੇ ਹੀ ਆਪਣੇ ਆਪ ਨੂੰ ਬਚਾਉਣਾ ਸ਼ੁਰੂ ਕਰਤਾ ਤੇ ਜਿਹਦੇ ਜਿਹਨੇ ਕੁਰਸੀ ਦਿੱਤੀ ਉਹਨਾਂ ਨੂੰ ਬਚਾਉਣ ਲਈ ਲੱਗੇ ਹੋયા ਆ ਦਿਖਾਓ ਯਾਰ ਲੋਕਾਂ ਨੂੰ 12 ਤਰੀਕ 13 ਤਰੀਕਾਂ ਦਿਨ 13 ਅਪ੍ਰੈਲ ਵਿਸਾਖੀ ਵਾਲੇ ਦਿਨ ਐਸੇ ਜਰਾਂ ਨੂੰ ਲੈ ਕੇ ਦੰਦਵਾ ਸਾਹਿਬ ਧਰਤੀ ਦੇ ਇਕੱਠ ਰੱਖਿਆ ਬਾਈ ਹੋਕਾ ਦੇ ਰਹੇ ਪੰਜਾਬ ਦੇ ਲੋਕ ਕੋਏ ਨਾ ਇਹਨਾਂ ਜਰਾਂ ਨਾਲ ਮਰੋ ਥੋੜੀ ਧਰਤੀ ਹੇਠਲਾ ਪਾਣੀ ਵੀ ਪੀਣ ਜੋਗ ਨਹੀਂ ਰਿਹਾ ਸਾਰੇ ਪੰਜਾਬ ਦੇ ਜਿਲ੍ਹਿਆਂ ਦਾ ਟੈਸਟ ਹੋਇਆ ਪਾਣੀ ਦਾ ਤੇ ਦਰਿਆਵਾਂ 'ਚ ਵੀ ਜਰਾਂ ਪਾਤੀਆਂ ਅਸੀਂ ਨਾ ਇੱਕ ਗੱਲ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਾਂਗੇ ਉਹਨਾਂ ਦੀ ਸਰਕਾਰ ਹੈ ਕਿ ਭਗਵੰਤ ਜੀ ਕਦੇ ਕਦੇ ਦੁਨੀਆ ਮੌਕਾ ਦਿੰਦੀ ਹੈ ਕੁਝ ਚੰਗਾ ਕੰਮ ਕਰ ਲੈਣਾ ਚਾਹੀਦਾ ਆ ਮੌਕਾ ਤੁਸੀਂ ਉਹੀ ਹੋ ਨਾ ਸਪੀਕਰ ਸਾਹਿਬ ਤੁਸੀਂ ਵੀ ਉਹੀ ਹੋ ਨਾ ਜਿਹੜੇ ਜਮਾਲਪੁਰ ਤੋਂ ਚੱਲੇ ਸੀ ਤੇ ਇੱਥੋਂ ਤੱਕ ਪੈਦਲ ਮਾਰਚ ਕੀਤਾ ਸੀ ਤੁਸੀਂ ਅੱਜ ਤੁਹਾਨੂੰ ਆਹ ਦਿਸ ਨਹੀਂ ਰਿਹਾਗਾ ਤੁਹਾਨੂੰ ਦਿਸਣੋਂ ਬੰਦ ਹੋ ਗਿਆ ਇਹ ਮਿਨਿਸਟਰੀ ਜਾਂ ਚੀਫ ਮਿਨਿਸਟਰੀ ਨਾ ਬਦਲਦਾ ਸਾਰਾ ਕੁਝ ਤੁਹਾਨੂੰ ਮੈਂ ਇੱਕ ਦਾਅਵੇ ਨਾਲ ਆਣਾ ਇਹ ਜੇ ਤੁਸੀਂ ਨਹੀਂ ਕਰੋਗੇ ਤਾਂ ਤੁਸੀਂ ਜਾਉਂਗੇ ਕਰਨਗੇ ਕਿ ਪੰਜਾਬ ਦਾ ਪਾਣੀ ਉਹ ਜਾ ਹੋ ਜੇ ਜਿਵੇਂ ਜਾ ਪਹਿਲਾਂ ਹੁੰਦਾ ਸੀ ਕਿਉਂ ਕਿ ਕਿਉਂਕਿ ਪੰਜਾਬ ਇੱਕ ਕੋਇਕ ਕੁਦਰਤੀ ਸੋਮਾ ਉਹ ਪਾਣੀ ਆ ਸਾਡੇ ਕੋਲ ਬੇਨਤੀ ਪੰਜਾਬ ਦੇ ਲੋਕਾਂ ਨੂੰ ਉੱਠ ਖੜੋ ਉੱਠ ਖੜੋ ਸੋਡੀਆਂ ਕੁੱਖਾਂ ਬੰਜਰ ਹੋ ਗਈਆਂ ਸੋਡੀ ਧਰਤੀ ਦੀ ਕੁੱਖ ਮਾਂ ਦੀ ਬੰਜਰ ਹੋ ਗਈ ਸਾਡੀਆਂ ਬੀਬੀਆਂ ਕੋਲੇ ਸਾਡੀਆਂ ਕੁੜੀਆਂ ਕੋਲੇ ਬੱਚੇ ਪੈਦਾ ਹੋਣੋਂ ਹਟ ਗਿਓ ਯਾਰਾ ਪੀ ਪੀ ਕੇ ਟੀਕੇ ਨਾਲ ਜਬਾਕ ਲੈਣ ਲੱਗ ਗਿਓਏ ਮੰਦ ਬੁੱਧੀ ਥੋਡੇ ਬੱਚੇ ਪੈਦਾ ਹੋਣ ਲੱਗ ਗਏ ਅਪਾਹਾ ਜਵਾਬ ਪੈਦਾ ਹੋਣ ਲੱਗੇ ਜਮਦਨ ਸੂਕਰ ਹੋਣ ਲੱਗਾ ਕੈਂਸਰ ਹੋਣ ਲੱਗ ਗਿਓ ਉੱਠ ਖੜੋ ਯਾਰਾ ਪਾ ਕੇ ਆ ਬਹੁਤ ਵੱਡੀ ਸਾਜ਼ਿਸ਼ ਹੈ ਕਿਉਂ ਨਹੀਂ ਸਮਝਦੇ ਇਸ ਗੱਲ ਨੂੰ ਆ ਸਾਰੇ ਰਲੇ ਹੋਏ ਨੇ ਜਿੰਨੇ ਬੜੀਆਂ ਮਿਰਚਾਂ ਲੱਗੀਆਂ ਨੇ ਮੰਤਰੀਆਂ ਨੂੰ ਵਿਧਾਨ ਸਭਾ ਵਾਲਾ ਕਿਉਂ ਕਿਹਾ ਸੀ ਸੀਚਲ ਅਸੀਂ ਪਹਿਲਾਂ ਹੀ ਕਹਿੰਦੇ ਆ ਅਸੀਂ ਕੋਈ ਹਮਾਇਤੀ ਨਹੀਂ ਕਾਂਗਰਸੀਆਂ ਦੇ ਕਿਉਂਕਿ ਇਸੇ ਕਾਂਗਰਸ ਨੇ ਇਸੇ ਸੀਚਲ ਨੂੰ ਪੋਲਿਊਸ਼ਨ ਬੋਰਡ ਦਾ ਮੈਂਬਰ ਬਣਾਇਆ ਸੀ ਵੀ ਬਹੁਤ ਵੱਡਾ ਵਾਤਾਵਰਣ ਪ੍ਰੇਮੀ ਆ ਇਹ ਕਮੇਟੀ ਦਾ ਮੈਂਬਰ ਸੀਗਾ ਨਾ ਹਾਂਜੀ ਅਾ ਅੰਡਿਟੀ ਗਰਟੀ ਦਾ ਮੈਂ ਬਣ ਕੇ ਜੀਰੇ ਸ਼ਰਾਬ ਫੈਕਟਰੀ ਦੀ ਲੜਾਈ ਦੇ ਵਿੱਚ ਇਹਨੇ ਸਾਡੇ ਜੜਾਂ 'ਚ ਬੈਠਾ ਹਾਂ ਉੱਥੇ ਪਾਣੀ ਬੁੱਕ ਭਰ ਕੇ ਨਾ ਪਾਣੀ ਪੀਣਯੋਗ ਹੈ ਜਿਹੜੇ ਜੀਰਾ ਫੈਕਟਰੀ ਕਰਕੇ 29 ਸੈਂਪਲ ਫੇਲ ਹੋਏ ਪਾਣੀ ਦੇ ਉੱਥੇ ਵੀ ਇਹੀ ਸਰਕਾਰੀ ਸੰਧਨੀ ਕਹਿੰਦੀ ਪਾਣੀ ਬਹੁਤ ਵਧੀਆ ਦਾ ਜੀ ਪਾਣੀ ਪੀਣਯੋਗ ਹੈ ਜੀ ਤੇ ਭੱਜੇ ਉੱਥੋਂ ਫਿਰ ਐਸ ਫੋਨ 'ਚ ਉਹ ਰਿਪੋਰਟ ਹੈ ਜਿਹਦੇ ਉੱਤੇ ਸੀਚੇਵਾਲ ਸਾਹਿਬ ਦੇ ਸਾਈਨ ਨੇ ਜਗਸੀਰ ਸਿੰਘ ਜੀ ਦੇ ਸਾਈਨ ਨੇ ਜਿਹਦੇ ਚ ਇਹਨਾਂ ਨੇ ਕਿਹਾ ਸੀ ਕਿ ਸਾਫ ਪਾਣੀ ਹੈ ਔਰ 1 ਮਹੀਨੇ ਬਾਅਦ ਜਦੋਂ ਦੁਬਾਰਾ ਸਿੰਪਲ ਲਿਆ ਸੀ ਤਾਂ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਪੰਜਾਬ ਪੋਲਿਊਸ਼ਨ ਬੋਰਡ ਨੇ ਔਰ ਪੰਜਾਬ ਦੀ ਸਰਕਾਰ ਨੇ ਕਿਹਾ ਮਹਾ ਗੰਦਾ ਪਾਣੀ ਹੈ ਉਹਦੇ ਕਰਕੇ ਉਹ ਫੈਕਟਰੀ ਬੰਦ ਪਈ ਹੈ ਹੁਣ ਮਸਲਾ ਕੀ ਹੈ ਕਿ ਉੱਥੇ ਵੀ ਫੈਕਟਰੀ ਸੀਗਾ ਇੰਡਸਟਰੀ ਲੈਸ ਸੀ ਇੱਥੇ ਵੀ ਇੰਡਸਟਰੀ ਲੈਸ ਹੈ ਉਹਨਾਂ ਨੂੰ ਜਾਣਾ ਹੁਣ ਅਸੀਂ ਬਾਹਰ ਆਉਣੇ ਆ ਜਸਕੀਰਤ ਜੀ ਤੁਸੀਂ ਕੁਝ ਕਹਿਣਾ ਤਾਂ ਨਜ਼ਰ ਕਹਿ ਲਓ ਤੁਸੀਂ ਵੀ ਆ ਕੇ ਸਾਹਮਣੇ ਜਸਕੀਰਤ ਜੀ ਤੇ ਲਿਆਓ ਜੇ ਖੈਰਾ ਜੀ ਤੇ ਲਿਆਓ ਹੋ ਗਈਆਂ ਜੀ ਬਹੁਤ ਸਾਰੀ ਗੱਲ ਮੇਰੇ ਖਿਆਲ ਵਿੱਚ ਬਹੁਤ